ਅਸੀਂ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਚੋਂ ਨਿਕਲਣ ਲੱਗੇ ਆ ਤੇ ਆਹ ਤੁਹਾਨੂੰ ਅੱਗੇ ਗੁਰਦੁਆਰਾ ਸਾਹਿਬ ਜਿੱਥੇ ਅਸੀਂ ਰੁਕੇ ਸੀ ਉਸ ਦਾ ਤੁਹਾਨੂੰ ਵਿਊ ਦਿਖਾਉਂਦੇ ਆ। ਇਹ ਉਹ ਕਮਰੇ ਆ ਜਿੱਥੇ ਅਸੀਂ ਰੁਕੇ ਸੀ ਗੁਰਦੁਆਰਾ ਸਾਹਿਬ ਅਨੰਦਪੁਰ ਸਾਹਿਬ ਦਾ। ਇਹ ਗੁਰਦੁਆਰਾ ਸਾਹਿਬ ਦਾ ਗੇਟ ਹੈ ਜੀ।
ਦੋਸਤੋ, ਇਹ ਗੁਰਦੁਆਰਾ ਕਿਲ੍ਹਾ ਸਾਹਿਬ ਹੈ ਜੀ, ਜੋ ਵਿਰਾਸਤ ਖਾਲਸਾ ਦੇ ਬਿਲਕੁਲ ਨਾਲ। ਇੱਥੇ ਰੂਮ ਵੀ ਬਣੇ ਹੋਏ, ਜੇ ਕੋਈ ਸ਼ਰਧਾਲੂ ਆਉਂਦਾ ਤਾਂ ਇੱਥੇ ਰੁਕ ਵੀ ਸਕਦਾ। ਇੱਥੇ ਕੋਈ ਰੂਮ ਦਾ ਕਿਰਾਇਆ ਨਹੀਂ ਲਈ ਜਾਂਦਾ, ਗੁਰਦੁਆਰਾ ਸਾਹਿਬ ਵੱਲੋਂ ਫ੍ਰੀ ਆ। ਪ੍ਰਸ਼ਾਦਾ, ਚਾਹ ਪਾਣੀ ਸਭ ਕੁਝ ਸੰਗਤ ਲਈ ਮਿਲਦਾ ਜੀ ਇੱਥੇ ਚੌਵੀ ਘੰਟੇ ਜੀ।
ਹਾਂਜੀ ਦੋਸਤੋ, ਅਨੰਦਪੁਰ ਸਾਹਿਬ ਤੋਂ ਨਿਕਲ ਕੇ ਰੋਡ ਤੇ ਪਹੁੰਚ ਗਏ ਅਸੀਂ। ਰੋਡ ਤੇ ਦੇਖੋ ਅਨੰਦਪੁਰ ਸਾਹਿਬ ਟੂ ਮਨੀਕਰਨ ਸਾਹਿਬ। ਇਹ ਰੋਡ ਦੇਖੋ, ਪਿੱਛੇ ਆ ਰਿਹਾ ਹੈਰੀ ਮਾਡਲ ਤੇ ਇਹ ਰੋਡ ਜਾ ਰਿਹਾ ਕੀਰਤਪੁਰ ਸਾਹਿਬ। ਕੀਰਤਪੁਰ ਸਾਹਿਬ ਤੋਂ ਅਸੀਂ ਅੱਗੇ ਪੁਲ ਚੜ੍ਹ ਕੇ ਸ਼ਾਇਦ ਦੇਖਦੇ ਆ ਕਿੱਥੋਂ ਤੱਕ ਜਾਇਆ ਜਾਂਦਾ। ਅੱਗੇ ਸਾਰੀ ਚੜ੍ਹਾਈ ਆ ਗਈ ਹੈ ਤਾਂ। ਤੇ ਅੱਗੇ ਫਿਰ ਤੁਹਾਨੂੰ ਮਿਲਦੇ ਆ, ਅਗਲੀ ਅਪਡੇਟ ਲਈ ਵੀਡੀਓ 'ਚ ਬਣੇ ਰਹੋ। ਹਾਂਜੀ ਦੋਸਤੋ, ਅਸੀਂ ਮਣੀਕਰਨ ਵਾਲੇ ਰੋਡ ਤੇ ਚੜ੍ਹ ਚੁੱਕੇ ਆ। ਇੱਧਰ ਅਨੰਦਪੁਰ ਸਾਹਿਬ ਨੂੰ ਪਿੱਛੇ ਛੱਡਤਾ। ਇਹ ਨੈਣਾ ਦੇਵੀ ਦੀ ਪਹਾੜੀ। ਇਹ ਰੋਡ ਹੁਣ ਮਣੀਕਰਨ ਸਾਹਿਬ ਨੂੰ ਆ। ਪੁਲ ਇੱਕ ਉੱਪਰ ਦੀ ਜਾ ਰਿਹਾ, ਇੱਕ ਆ ਥੱਲੇ ਦੀ। ਅਸੀਂ ਥੱਲੇ ਵਾਲੇ ਪੁਲ ਦੇ ਉੱਤੋਂ ਦੀ ਚੱਲਦੇ ਆ। ਆਹ ਸਾਡਾ ਹੈਰੀ ਮਾਡਲ, ਇਹ ਵੀ ਪੂਰਾ ਹੁਣ ਵੀਡੀਓ ਬਣਾਉਣ ਚ ਮ- ਮ- ਉਹ ਹੋਇਆ ਪਿਆ ਮਗਨ। ਆਹ ਦੇਖੋ ਇੱਕ ਰਸਤਾ ਆਹ, ਇੱਕ ਆਹ। ਇਹ ਦੇਖੋ ਨਹਿਰ ਕਿੰਨੀ ਸੁੰਦਰ ਆ। ਨਹਿਰ ਦੇ ਉੱਤੇ ਤੇ ਠੰਡਾ ਠੰਡਾ ਮੌਸਮ ਵੀ ਅੱਜ ਮੀਂਹ ਵਾਲਾ ਬਣਿਆ ਵਾ, ਪਹਿਲਾਂ ਕਣੀਆਂ ਵੀ ਆ ਕੇ ਹਟੀਆਂ। ਤਾਂ ਚੱਲਦੇ ਆ ਫਿਰ ਅੱਗੇ, ਮਿਲਦੇ ਆ ਤੁਹਾਨੂੰ ਅਗਲੀ ਅਪਡੇਟ ਲਈ, ਬਣੇ ਰਹੋ ਵੀਡੀਓ 'ਚ। ਜਗ੍ਹਾ ਬਾਬਾ ਧੰਨ ਧੰਨ ਬਾਬਾ ਗੁਰਦਿੱਤਾ ਜੀ, ਕੀਰਤਪੁਰ ਸਾਹਿਬ। ਇਹ ਉੱਪਰ ਗੁਰਦੁਆਰਾ ਸਾਹਿਬ ਬਹੁਤ ਉੱਪਰ ਬਣਿਆ ਵਾ। ਇਹ ਦੇਖ ਲਓ ਦੋਸਤੋ, ਇੱਥੋਂ ਚੜ੍ਹਾਈ ਸਾਨੂੰ ਸ਼ੁਰੂ ਆ। ਦੇਖੋ ਇੱਧਰ ਪੂਰੀ ਚੜ੍ਹਾਈ, ਇੱਧਰ ਨਹਿਰ ਦਾ ਪੁਲ, ਉਧਰ ਨੈਣਾ ਦੇਵੀ ਦੀ ਪਹਾੜੀ ਤੁਹਾਨੂੰ ਦਿਖਦੀ ਹੋਊਗੀ। ਇੱਧਰੋਂ ਪਿੱਛੋਂ ਵੀ ਅਸੀਂ ਚੜ੍ਹਾਈ ਥੋੜ੍ਹੀ ਥੋੜ੍ਹੀ ਤਾਂ ਚੜ੍ਹ ਕੇ ਆਏ ਆ, ਅੱਗੇ ਬਹੁਤ ਜ਼ਿਆਦਾ ਚੜ੍ਹਾਈ ਆ। ਲੈ ਵੀ ਦੋਸਤੋ, ਕਰਤੀ ਰਾਈਡ ਸ਼ੁਰੂ ਸਾਈਕਲ ਤੇ ਪਹਾੜੀ ਏਰੀਏ 'ਚ। ਮਣੀਕਰਨ ਸਾਹਿਬ, ਮਨਾਲੀ, ਲੇਹ, ਲਦਾਖ ਸਾਰੇ ਰਸਤੇ ਇੱਧਰ ਦੀ ਹੋਈ ਜਾਂਦੇ ਆ। ਤੇ ਦੇਖੋ ਵਿਊ ਚੱਲਦੇ ਚੱਲਦੇ ਸਾਈਕਲ ਤੇ ਤੁਹਾਨੂੰ ਅੱਗੇ ਨਜ਼ਰ ਆ ਰਿਹਾ ਹੋਊਗਾ। ਪਤਾ ਨਹੀਂ ਇੱਥੇ ਐਂਗਲ ਕਿਵੇਂ ਜੇ ਆਉਂਦਾ।
ਲੈ ਵੀ ਦੋਸਤੋ, ਇੱਥੇ ਐਂਗਲ ਸਹੀ ਆ ਤੇ ਇੱਧਰ ਅੱਗੇ ਸਾਡਾ ਹੈਰੀ ਮਾਡਲ ਵੀ ਦੱਬੀ ਤੁਰਿਆ ਆਉਂਦਾ। ਇੱਥੇ ਥੋੜ੍ਹੀ ਜਿਹੀ ਢਾਲ ਆ ਗਈ, ਅੱਗੇ ਚੜ੍ਹਾਈ ਆ। ਚੜ੍ਹਾਈ ਤੋਂ ਫਿਰ ਤੁਹਾਨੂੰ ਪਤਾ ਹੀ ਆ ਵੀ ਤੁਰ ਕੇ ਹੀ ਜਾਣਾ ਪੈਣਾ, ਤੁਰ ਕੇ ਤਾਂ ਜਾਇਆ ਹੀ ਨਹੀਂ ਜਾਣਾ ਗਾ। ਬਹੁਤ ਲੰਬਾ ਸਫ਼ਰ ਆ ਦੋਸਤੋ। ਇੱਕ ਮਿਸ਼ਨ ਕੀਤਾ, ਜੇ ਸਕਸੈਸ ਹੋ ਜੇ ਬਾਬੇ ਦੀ ਕਿਰਪਾ ਨਾਲ, ਤਾਂ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤਾਂ ਦੋਸਤੋ, ਇੰਨੀ ਕੁ ਸਪੋਰਟ ਦਿਓ ਕਿ ਤੁਹਾਡਾ ਭਰਾ ਅੱਜ ਕਿੱਥੇ ਆ ਤੇ ਸ਼ਾਇਦ ਤੁਹਾਡੀ ਕਿਰਪਾ ਨਾਲ ਕੁਛ ਅੱਗੇ ਚਲਾ ਜਾਵੇ।
ਦੋਸਤੋ, ਚੜ੍ਹਾਈ ਚੜ੍ਹ ਕੇ ਉਤਰਨ ਤੋਂ ਬਾਅਦ ਸਾਨੂੰ ਥੋੜ੍ਹਾ ਜਿਹਾ ਪਲੇਨ ਰਸਤਾ ਵੀ ਆਇਆ, ਪਰ ਇਹ ਪਲੇਨ ਨਹੀਂ ਜਿੱਦਾਂ ਤੁਹਾਨੂੰ ਲੱਗਦਾ ਪਲੇਨ ਨਹੀਂ, ਪਰ ਥੋੜ੍ਹੀ ਥੋੜ੍ਹੀ ਚੜ੍ਹਾਈ ਵੀ ਆ ਅਤੇ ਥੋੜ੍ਹੀ ਸਾਈਕਲ ਚਲਾਉਣ 'ਚ ਜ਼ਰੂਰ ਮੁਸ਼ਕਲ ਆਉਂਦੀ ਹੈ, ਪਰ ਇੰਨੀ ਚੜ੍ਹਾਈ ਵੀ ਹੈ ਨਹੀਂ ਜਿੱਥੇ ਅਸੀਂ ਆਸਾਨੀ ਨਾਲ ਇੱਥੇ ਤਾਂ ਚੱਲ ਸਕਦੇ ਹਾਂ।
ਹਾਂ ਵੀ ਦੋਸਤੋ, ਦੇਖੋ ਚੜ੍ਹਾਈਆਂ, ਮਸਾਂ ਚੱਲਦਾ ਸਾਈਕਲ। ਦੇਖਦੇ ਅੱਜ ਕਿੱਥੇ ਤੱਕ ਚੱਲਦੇ ਆ। ਰਸਤਾ ਹਜੇ ਤਾਂ ਦਸ ਕਿਲੋਮੀਟਰ ਹੀ ਆਏ ਆ। ਅੱਜ ਦਾ ਸਟੇ ਸੋਚਿਆ ਬਿਲਾਸਪੁਰ ਰੁਕਾਂਗੇ ਜਾ ਕੇ। ਇੱਥੋਂ ਘੱਟੋ ਘੱਟ ਹਜੇ ਚਾਲੀ ਕਿਲੋਮੀਟਰ ਦੇ ਨੇੜੇ ਤੇੜੇ ਆ।
ਦੋਸਤੋ, ਇਹ ਸਾਡਾ ਸਾਈਕਲ ਹੈ ਜੋ ਇਹ ਗੇਅਰਾਂ ਵਾਲਾ ਨਹੀਂ, ਇਹ ਨਾਰਮਲ ਸਾਈਕਲ ਰੇਂਜਰ ਆ ਪੁਰਾਣਾ, ਜਿਵੇਂ ਤੁਸੀਂ ਪਹਿਲਾਂ ਹੀ ਵੀਡੀਓ ਵਿੱਚ ਦੇਖਿਆ, ਜਿਸ ਕਰਕੇ ਸਾਨੂੰ ਕੁਛ ਨਾ ਕੁਛ ਥੋੜ੍ਹੀ ਥੋੜ੍ਹੀ ਪ੍ਰੋਬਲਮ ਤਾਂ ਆਈ ਆ। ਅਤੇ ਆ ਬਾਈ ਕਿਵੇਂ ਖੜ੍ਹ ਗਿਆ।
ਹਾਂਜੀ ਦੋਸਤੋ, ਚੱਲ ਪਿਆ ਇੱਕ ਵਾਰ ਫੇਰ ਪਾਣੀ ਪੂਣੀ ਪੀ ਕੇ। ਪਹਿਲਾਂ ਮਾਈਕ ਔਨ ਕਰਨਾ ਭੁੱਲ ਗਿਆ ਸੀ। ਤਾਂ ਹੁਣ ਦੇਖੋ ਤੁਸੀਂ ਵਿਊ ਪਹਾੜਾਂ ਦੇ, ਬਹੁਤ ਖੂਬਸੂਰਤ ਵਿਊ ਆ। ਇੱਕ ਤਾਂ ਇਹਨਾਂ ਨੂੰ ਦੇਖ ਕੇ ਮੋਟੀਵੇਸ਼ਨ ਮਿਲਦਾ ਵੀ ਅੱਗੇ ਚੱਲ ਜਾ ਰਹੇ ਹਾਂ ਅਸੀਂ। ਦੂਜੇ ਪਾਸੇ ਫਿਰ ਚੜ੍ਹਾਈ ਜਦੋਂ ਆ ਜਾਂਦੀ ਆ, ਉਹ ਤਾਂ ਫਿਰ ਪੈਦਲ ਹੀ ਤੁਰ ਕੇ ਤੁਰ ਕੇ ਚੜ੍ਹਾਈ ਚੜ੍ਹਨੀ ਪੈਂਦੀ ਆ, ਕਿਉਂਕਿ ਸਾਈਕਲ ਇੰਨੀ ਚੜ੍ਹਾਈ 'ਤੇ ਨਹੀਂ ਚੜ੍ਹਦੇ। ਦੋਸਤੋ, ਬਹੁਤ ਜ਼ਿਆਦਾ ਚੜ੍ਹਾਈ ਆ, ਕਿੰਨੀ ਵੀ ਕਹੀਏ। ਹਜੇ ਤਾਂ ਅੱਗੇ ਮਨਾਲੀ, ਲੇਹ ਲਦਾਖ ਦੀ ਚੜ੍ਹਾਈ ਆਉਣੀ ਆ, ਉਹ ਤਾਂ ਇਸ ਤੋਂ ਵੀ ਜ਼ਿਆਦਾ ਖਤਰਨਾਕ ਆ। ਇੱਕ ਵਾਰ ਜਦੋਂ ਘਰੋਂ ਚੱਲੇ ਆ ਫਿਰ ਤਾਂ ਕੁਛ ਲੈ ਕੇ ਹੀ ਵਾਪਸ ਮੁੜਾਂਗੇ, ਉਹਨਾਂ ਟਾਈਮ ਤਾਂ ਨਹੀਂ। ਆਹ ਦੇਖੋ ਸਾਡਾ ਮਾਡਲ ਕਿਵੇਂ ਜਾਂਦਾ, ਹੌਲੀ ਹੌਲੀ ਕਰਦਾ ਚੂੰ ਚੂੰ। ਜਾਂ ਤੁਰੇ ਮੜਕ ਦੇ ਨਾਲ ਤਾਂ ਜੁੱਤੀ ਚੂੰ ਚੂੰ ਕਰਦੀ ਆ, ਉਵੇਂ ਇੱਧਰ ਸਾਈਕਲ ਚੂੰ ਚੂੰ ਕਰਦਾ ਬਾਈ ਦਾ। ਨਾ ਜੁੱਤੀ ਚੂੰ ਚੂੰ ਕਰਦੀ, ਇੱਧਰ ਸਾਈਕਲ ਚੂੰ ਚੂੰ ਕਰਦਾ। ਇੱਥੇ ਤਾਂ ਆਪਦੀ ਚੂੰ ਚੂੰ ਹੋਈ ਪਈ ਆ ਹੁਣ। ਦੇਖੋ ਦੋਸਤੋ।
ਜੀ ਦੋਸਤੋ, ਨਾਸ਼ਤਾ ਹੋ ਗਿਆ ਤੇ ਇੱਧਰ ਚਾਹ ਸੀ। ਇੱਧਰ ਸਾਡਾ ਬਾਈ ਦੇਖੋ, ਇੱਧਰ ਚੁਸਕੀਆਂ ਲੈ ਲੈ ਪੀਂਦਾ ਨਜ਼ਾਰੇ ਨਾਲ।
ਮਤਲਬ ਮੀਂਹ ਪੈ ਰਿਹਾ, ਆਨੰਦ ਆ ਰਿਹਾ।
ਹਾਂ,
ਸਹੀ ਗੱਲ ਆ, ਚਾਹ ਚੂਹ ਦਾ।
ਆਹ ਦੇਖੋ ਦੋਸਤੋ, ਬਾਹਰ ਮੀਂਹ ਪੈਣ ਕਰਕੇ ਅਸੀਂ ਫਿਰ ਇੱਥੇ ਰੁਕੇ ਸੀ ਤੇ ਸੋਚਿਆ ਅਸੀਂ ਨਾਸ਼ਤਾ ਵੀ ਕਰ ਲਈਏ। ਹਾਂ ਜੀ ਦੋਸਤੋ, ਨਾਸ਼ਤਾ ਹੋ ਗਿਆ ਜੀ, ਹੁਣ ਚਾਹ ਪੀਣ ਲੱਗੇ ਸੀ। ਆਹਾ, ਕਿਆ ਬਾਤ ਆ ਵੀ ਠੰਡ ਦੇ ਵਿੱਚ ਮੀਂਹ ਪੈਂਦਾ ਹੋਵੇ, ਇੱਦਾਂ ਦੀ ਹੋਵੇ ਚਾਹ ਤੇ ਵੱਖਰਾ ਹੀ ਨਜ਼ਾਰਾ। ਨਾਸ਼ਤਾ ਨੂਸ਼ਤਾ ਕਰਕੇ ਬਸ ਹੁਣ ਜੇ ਮੀਂਹ ਹਟਦਾ ਤਾਂ ਚੱਲਦੇ। ਉੱਧਰ ਆਪਣੇ ਉਹ ਖੜਾ ਦੇਖੋ, ਉੱਧਰ ਆਪਣੀ ਧਾਈਕੇ ਵਾਲੀ ਬਾਈਕ। ਦੋਸਤੋ ਦੇਖੋ, ਇੱਧਰ ਬਾਰਿਸ਼ ਪੈ ਰਹੀ ਆ, ਨਜ਼ਾਰੇ ਫੁੱਲ ਆ। ਇੱਧਰ ਮਣੀਕਰਨ ਸਾਹਿਬ ਵਾਲੇ ਰਸਤੇ ਤੇ ਚੱਲ ਪਏ ਆ। ਘੱਟ ਤੋਂ ਘੱਟ ਵੀਹ ਤੋਂ ਪੱਚੀ ਕਿਲੋਮੀਟਰ ਸਫ਼ਰ ਅੱਗੇ ਕੱਢਤਾ ਤੇ ਬਾਰਿਸ਼ ਬਹੁਤ ਹੋ ਰਹੀ ਆ। ਕੈਮਰਾ ਕੂਮਰਾ ਮੋਬਾਈਲ ਮੂਲ ਥੋੜਾ ਜਿਹਾ ਸਾਂਭਤਾ, ਬਚਾ ਵੀ ਰੱਖਣਾ ਪੈਂਦਾ ਕਿਉਂਕਿ ਅੱਗੇ ਸ਼ਾਟ ਲੈਣੇ ਆ। ਆਹ ਦੇਖੋ ਸੁੰਦਰ ਵਿਊ, ਇੱਧਰ ਦੇਖੋ ਸਾਡਾ ਹੈਵੀ ਮਾਡਲ ਭੰਗੜਾ ਪਾਉਂਦਾ ਹੋਇਆ ਨਜ਼ਾਰੇ ਲਈ ਜਾਂਦਾ।
ਸਰਾ ਮਾਹੌਲ ਹੋਇਆ ਪਿਆ ਇੱਧਰ।
ਇੱਧਰ ਦੇਖੋ ਪਹਾੜਾਂ ਦਾ ਵਿਊ ਬਹੁਤ ਹੀ ਖੂਬਸੂਰਤ ਆ, ਨਜ਼ਾਰੇ ਆਈ ਜਾਂਦੇ, ਮਿੰਨੀ ਮਿੰਨੀ ਕਣੀ ਆ। ਇੱਧਰ ਆਪਣਾ ਸਮਾਨ ਆਪਾਂ ਪੈਕ ਕਰਤਾ ਸਾਰਾ। ਇੱਧਰ ਆਪਣਾ ਬੋਰਡ ਅੱਗੇ ਤੁਹਾਨੂੰ ਬਾਅਦ ਚ ਦਿਖਾਉਨੇ ਆ। ਤਾਂ ਮਿਲਦੇ ਆ ਬਸ ਥੋੜੀ ਜਿਹੀ ਅਪਡੇਟ ਤੁਹਾਨੂੰ ਸੋਚਿਆ ਵੀ ਮੀਂਹ ਪੈਂਦੇ ਪੈਂਦੇ ਜੇ ਦੇ ਦਈਏ ਅਪਡੇਟ। ਤਾਂ ਮਿਲਦੇ ਆ ਅੱਗੇ ਜਾ ਕੇ ਜਿੱਥੇ ਵੀ ਸਟੇ ਹੋਏ ਵਿਊ ਪੁਆਇੰਟ ਤੇ। ਆਹ ਦੇਖੋ ਸਾਡੇ ਬਾਈ ਦੇ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਿਓ।
ਧੱਕੀ ਆਓ ਕੰਮ ਨੂੰ ਧੱਕੀ,
ਬਸ ਦੱਬੀ ਚੱਲੋ, ਦੱਬ ਕੇ ਅਸੀਂ ਖਿੱਚ ਦੋ ਕਰਾ।
ਤੁਹਾਡੀ ਸਪੋਰਟ ਨਾਲ ਹੀ ਆ ਅਸੀਂ, ਜਿੱਥੇ ਮਰਜ਼ੀ ਦੱਸਦੇ ਜਿੰਨਾ ਚਿਰ ਸਪੋਰਟ ਕਰਨੀ ਆ।
ਜਦੋਂ ਅਸੀਂ ਪਿੰਡ ਮੁੜੀਏ ਨਾ, ਸਾਡੇ ਦਸ ਹਜ਼ਾਰ ਦਾ ਸਬਸਕ੍ਰਾਈਬਰ ਚਾਹੀਦੇ ਆ ਘੱਟ ਤੋਂ ਘੱਟ।
ਸਹੀ ਆ,
ਤਾਂ ਮਿਲਦੇ ਆ ਥੋੜੀ ਅਗਲੀ ਅਪਡੇਟ ਲਈ, ਵੀਡੀਓ 'ਚ ਬਣੇ ਰਹੋ। ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਮੋਹਿਤ B B K vlog one.
ਬਾਈ ਨੂੰ ਜਰੂਰ ਸਪੋਰਟ ਕਰਿਆ ਕਰੋ ਯਾਰ, ਬਾਈ ਨੂੰ ਬਹੁਤ ਘੈਂਟ ਬੰਦਾ।
ਤੋ ਕੀ ਹਾਲ ਚਾਲ ਨੇ? ਇੱਧਰ ਦੇਖੋ ਜੀ, ਅਸੀਂ ਪਹੁੰਚ ਗਏ ਪਹਾੜੀ ਇਲਾਕੇ ਦੇ ਵਿੱਚ ਮਣੀਕਰਨ ਵਾਲੇ ਰਸਤੇ ਤੇ। ਵਿਊ ਬਹੁਤ ਸੁੰਦਰ ਆ, ਦੇਖੋ ਇੱਧਰ ਪੂਰੀਆਂ ਰੌਣਕਾਂ ਲੱਗੀਆਂ ਪਈਆਂ। ਇੱਧਰ ਸਾਡਾ ਬਾਈ ਜੀ ਪਿੱਛੇ ਇਹ ਯੋ ਯੋ ਕਰਦਾ ਆਉਂਦਾ ਹਨੀ ਸਿੰਘ ਵਾਂਗੂ। ਇੱਧਰ ਆ ਦੇਖੋ ਪਿੱਛੇ ਰੋਡ, ਟਰੱਕਾਂ ਦੀ ਵੀ ਜਾਨ ਨਿਕਲੀ ਜਾਂਦੀ ਆ, ਬਹੁਤ ਔਖੀ ਚੜ੍ਹਾਈ ਆ ਜੀ। ਉਧਰ ਬੱਚੇ ਦੇਖ ਲਓ ਖੇਡਦੇ ਫਿਰਦੇ ਆ ਤੇ ਉਧਰ ਪਹਾੜਾਂ ਤੇ ਦੇਖੋ ਬੱਦਲ ਕਿਵੇਂ ਫਿਰਦਾ। ਤੇ ਇੱਧਰ ਫੁੱਲ ਨਜ਼ਾਰਾ ਦੇਖੋ, full enjoy ਆ। ਆਹ ਨਜ਼ਾਰਿਆਂ ਨੂੰ ਤਰਸਦੇ ਸੀਗੇ ਅਸੀਂ ਤੇ ਆਹ ਨਜ਼ਾਰੇ ਹੁਣ ਸਾਡੀ ਜ਼ਿੰਦਗੀ 'ਚ ਆ, ਹੁਣ ਸਾਨੂੰ ਕੋਈ ਟੈਨਸ਼ਨ ਨਹੀਂ, ਹੁਣ
ਮਾਈਂਡ ਫ੍ਰੀ ਤੇ ਰਿਲੈਕਸ ਆ ਬਈ ਇਸ ਟਾਈਮ।
ਜਦੋਂ ਮਰਜ਼ੀ ਕੁਝ ਹੋ ਜੇ, ਹੁਣ ਕੋਈ ਟੈਨਸ਼ਨ ਨਹੀਂ। ਹੁਣ ਪਹੁੰਚ ਗਏ ਅਸੀਂ, ਆਹ ਮੰਜ਼ਿਲ ਸਾਡੀ ਸੀਗੀ, ਇਸ ਤੋਂ ਬਾਅਦ ਹੋਰ ਹੈਗੀ ਆ, ਕੋਈ ਚੱਕਰ ਨਹੀਂ, ਉਹ ਵੀ ਪੂਰੀ ਕਰ ਲਾਂਗੇ। ਅਸੀਂ ਦੋਸਤੋ ਬਣੇ ਰਹੋ ਵੀਡੀਓ 'ਚ, ਐਦਾਂ ਹੀ ਅਪਡੇਟ ਦਿੰਦੇ ਰਵਾਂਗੇ ਤੁਹਾਨੂੰ।
ਆ ਦੇਖੋ, ਸਾਹਮਣੇ ਇੱਕ ਟਨਲ ਆ ਰਹੀ ਆ, ਅਸੀਂ ਟਨਲ ਕ੍ਰਾਸ ਕਰਨ ਲੱਗੇ ਆ। ਇਧਰੋਂ ਪਿੱਛੋਂ ਅਸੀਂ ਪੈਦਲ ਪੈਦਲ ਹੀ ਆਏ ਆ, ਸਾਈਕਲ ਤਾਂ ਚੱਲਦਾ ਨਹੀਂ ਜਿਵੇਂ ਤੁਹਾਨੂੰ ਪਤਾ। ਅੱਜ ਹਵਾ ਹੀ ਬਹੁਤ ਤੇਜ਼ ਚੱਲ ਰਹੀ ਆ ਤੇ ਮੌਸਮ ਵੀ ਬਹੁਤ ਸੁਹਾਵਣਾ ਹੋਇਆ ਵਾ। ਜ਼ਿੰਦਗੀ ਦਾ ਸਵਰਗ ਵਾਕਈ ਇੱਥੇ ਆ ਹਿਮਾਚਲ 'ਚ। ਆ ਦੇਖੋ, ਆਹ ਟਨਲ 'ਚ ਅਸੀਂ ਜਾਣ ਲੱਗੇ ਆ। ਆਹ ਟਨਲ ਕ੍ਰਾਸ ਕਰਕੇ ਅੱਗੇ ਤੁਹਾਨੂੰ ਮਿਲਦੇ ਆ, ਜਿੱਦਾਂ ਵੀ ਕੋਈ ਅਪਡੇਟ ਹੋਊਗੀ ਤੁਹਾਨੂੰ ਦੇਵਾਂਗੇ। ਆਹ ਦੇਖੋ, ਗੱਡੀਆਂ ਵੀ ਬਹੁਤ ਮੁਸ਼ਕਲ ਨਾਲ ਚੜ੍ਹਦੀਆਂ, ਬਹੁਤ ਮੁਸ਼ਕਲ ਸਫ਼ਰ ਆ ਦੋਸਤੋ, ਪਰ ਕਰਨਾ ਪੈਣਾ। ਜਦੋਂ ਅਸੀਂ ਕਰਨਾ ਸ਼ੁਰੂ ਕੀਤਾ ਹੀ ਆ ਤਾਂ ਕਰਕੇ ਹੀ ਹਟਾਂਗੇ।